ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਪਾਂ ਉੱਠ ਖੜੇ ਹਾਂ ਤੇ ਮਾਰਨਿੰਗ ਹੋ ਗਈ ਵੈਰੀ ਵੈਰੀ ਗੁੱਡ। ਹੁਣ ਚੱਲੇ ਹਾਂ ਦੁੱਧ ਲੈਣ, ਦੁੱਧ ਲਿਆਈਏ ਤੇ ਫਿਰ ਬਾਹਰ ਤਾਂ ਆਨੰਦ ਮੰਗਲ ਆ। ਮੌਸਮ ਬੜਾ ਸੁਹਾਵਣਾ ਹੋਇਆ ਪਿਆ ਬਾਹਰ, ਠੰਡਾ ਠਾਰ ਹਵਾ ਚੱਲਦੀ ਆ।
ਟੋਟਾ ਕੱਢ ਹੈ?
ਇਹ ਕੀ ਕੱਢਣ ਲੱਗਿਆ ਹੁਣ? ਇਹ ਕੱਢਣ ਲੱਗਿਆ?
ਆ ਲੈ ਕੇ ਜਾਣਾ ਨਹੀਂ?
ਟੋਟਾ ਜਿਹੜਾ ਪਾਉਣਾ?
ਹਾਂ।
ਚੱਲ।
ਆ ਇਹਦੇ ਚ ਹੈਗਾ ਦੋ।
ਤਾਂ ਬੰਦੇ ਇਹ ਤਾਂ ਬੰਦਿਆਂ ਵਾਲੇ ਕੰਮ ਕਰਨ ਲੱਗਿਆ ਤੂੰ ਸਵੇਰੇ ਸਵੇਰੇ ਅੱਜ।
ਹੈ?
ਇਹ ਤਾਂ ਬੰਦਿਆਂ ਵਾਲਾ ਕੰਮ ਕਰਨ ਲੱਗਿਆ ਵਾ ਤੂੰ। ਹੈਂ? ਬੋਦੀ ਕਿੱਥੇ ਆ?
ਉਹ ਤੇ ਸਾਲਾ ਗਿਆ ਹੁਣ।
ਕਿੱਥੇ?
ਸਾਈਕਲ ਲੈ ਕੇ, ਪਤਾ ਨਹੀਂ ਕਿੱਥੇ ਗਿਆ।
ਪੱਠੇ ਵੱਢਣ?
ਨਹੀਂ, ਪੱਠੇ ਵੱਢਣੇ ਆ, ਦਾਰੂ ਇਹ ਤੋਂ ਪੀਣ ਗਿਆ ਉਹ ਸਾਲਾ।
ਦਾਰੂ ਪੀਣਾ? ਦਿਮਾਗ ਖਰਾਬ ਆ ਤਾਂ ਮਰਨਾ ਇੰਨੀ ਗਰਮੀ 'ਚ ਦਾਰੂ ਪੀ ਕੇ।
ਦਾਰੂ ਪੀਣ ਗਿਆ। ਆ ਮਿਲ ਗਿਆ ਬਸ। ਆ ਲੈ ਚੱਲੀਏ।
ਲਓ ਜੀ, ਦੁੱਧ ਲੈ ਕੇ ਆ ਗਏ ਆਪਾਂ ਖਾੜੇ 'ਚ। ਖਾੜੇ 'ਚ ਆਏ ਤਾਂ ਸਗਲ ਲਾਈ ਜਾਂਦਾ ਸੀ ਮਿਹਨਤ। ਤੇ ਆਪਾਂ ਵੀ ਲਾਉਂਦੇ ਆ ਡੰਡ ਡੰਬਲ ਕੁਛ। ਉਦੋਂ ਬਾਅਦ ਚੋਂ ਆ ਜਾਣਾ ਵਾ ਰਾਜੂ ਨੇ ਤੇ ਫੇਰ ਪਟੇ ਦਾ ਟੋਟਾ ਪਾਉਣਾ ਆਪਾਂ। ਕੱਲ੍ਹ ਇੰਜਨ ਚੱਲਦਾ ਸੀ ਰੌਣੀ ਨੂੰ ਤੇ ਪਟਾ ਗਿਆ ਟੁੱਟ। ਉਹਨੂੰ ਕਹਿ ਕੇ ਆਉਂਦਾ, ਹੁਣ ਲੈ ਕੇ ਆਉਂਦਾ ਪਟਾ ਤੇ ਫਿਰ ਪਟਾ ਪਾ ਕੇ ਇੰਜਨ ਚਲਾਉਂਦੇ ਆ, ਨਾਲੇ ਲਾਉਂਦੇ ਮਿਹਨਤ। ਰੌਕਸੀ, ਰਾਤ ਬੰਨੀ ਕਿਹੜੀ ਸੀ ਇੱਕ? ਸਾਰੀ ਰਾਤ ਹੀ ਚੌਂ ਚੌਂ ਕਰੀ ਗਈ ਆ। ਕੋਕੋ ਤਾੜੀ ਸੀ? ਹੈਂ? ਕੋਕੋ ਤਾੜੀ ਹੋਈ ਸੀ ਰਾਤ? ਰਾਤ ਇੱਕ ਕੁੱਤੀ ਕਿਹੜੀ ਤਾੜੀ ਸੀਗੀ?
ਰਾਤ ਦੋਨੇ ਤਾੜੀਆਂ ਸੀ।
ਚੌਂ ਚੌਂ ਹੀ ਕਰੀ ਗਈ ਘਣੀ ਤੱਕ ਹੋਰ।
ਫੋਟੋ ਤੇ ਕੋਕੋ।
ਕੁੱਤਾ ਕੱਤਾ ਕੋਈ ਅਵਾਰਾ ਆ ਗਿਆ, ਉਹਨੂੰ ਦੇਖ ਕੇ ਕਰਦੇ ਆ ਸੀ।
ਪਸ਼ੂ ਪਸ਼ੂ ਨਾ ਹੋਵੇ।
ਤੇ ਅੱਜ ਆ ਆਪਣੇ ਪਿੰਡ ਬਾਜੀ ਕਬੂਤਰਾਂ ਦੀ, ਤੇ ਹੁਣ ਚੱਲਦੇ ਆ ਬਾਜੀ ਦੇਖਣ, ਨਾਲੇ ਦਿਖਾਉਂਦੇ ਆ ਰੌਣਕ ਮੇਲਾ ਪਿੰਡ ਦਾ, ਬਾਜੀ ਦਾ। ਤੇ ਕਬੂਤਰ ਛੱਡਤੇ ਆ, ਕਹਿੰਦੇ 65 ਕਬੂਤਰ ਉੱਡੇ ਆ ਆਪਣੇ ਪਿੰਡ। ਚੱਲ ਕੇ ਦੇਖਦੇ ਆ ਰੌਣਕ ਮੇਲਾ। ਕਿੰਨੇ ਰਹਿ ਗਏ?
ਨਹੀਂ, ਕਹਿਣਾ ਕਿਹਨੂੰ ਆ?
ਕਿੰਨੇ ਰਹਿ ਗਏ?
ਪਤਾ ਨਹੀਂ ਕਿੰਨੇ ਰਹਿ ਗਏ।
ਰੂਪੇ ਨੂੰ ਸੱਦੋ।
ਆਹ ਹੈਗਾ ਵਿੱਚ। ਨਹੀਂ, ਕਿੰਨੇ ਕਿੰਨੇ ਵਜੇ ਤੱਕ ਟਾਈਮ ਚ ਆਪਣਾ?
ਟੁੱਟ ਗਈ ਆ।
ਨਹੀਂ ਨਹੀਂ, ਇੱਕ ਤਾਂ ਹੁਣ 1:45 ਤੇ ਕੱਟੇ ਗਏ, ਉਹਨਾਂ ਦਾ ਨਹੀਂ ਕੱਟਿਆ ਗਿਆ ਆਪਣਾ। ਨਹੀਂ, ਕਿੰਨੇ ਤੋਂ ਕਿੰਨੇ ਟਾਈਮ ਲੱਗਿਆ ਵੀਰੇ?
ਵੀਰੇ, ਕਿੰਨੇ ਤੋਂ ਕਿੰਨੇ ਟਾਈਮ ਲੱਗਿਆ ਹੁਣ? ਹਾਂਜੀ। ਨਹੀਂ ਨਹੀਂ, ਉਹ
ਕੀ ਗਲਤੀ ਕੀਤੀ? ਉਹਨੇ ਛੱਡ ਵੀ ਸਕਦੀ ਸੀ, ਕਿਹੜਾ ਕਬੂਤਰ ਚੜ੍ਹਿਆ?
ਰੂਪੇ ਛੱਡਿਆ ਨਹੀਂ ਕੋਈ?
ਨਹੀਂ।
ਉਹ ਦਿੱਲੀ ਦੱਖਣ ਬਾਜੀਆਂ ਛੱਡਦਾ ਰਹਿਣਾ ਵਾ, ਗਵਾਂਢ ਬਾਜੀ ਆਈ।
ਚੱਲ ਆਪਾਂ ਛੱਡੇ ਹੋਏ ਆ, ਕੋਈ ਨਹੀਂ।
ਜਾ ਯਾਰ।
ਪੈਸਾ ਮੇਰੀ ਜੇਬ 'ਚ ਨਹੀਂ, ਮੈਂ ਕਿੱਥੋਂ ਛੱਡ ਲਵਾਂ?
ਯਾਰ ਤੂੰ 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 ਕਿਹਾ ਪੈਸਿਆਂ ਨੂੰ ਯਾਰ, ਜਾਂ ਤਾਂ ਤੂੰ ਕਹਿੰਦਾ ਵੀ ਐਂਟਰੀ ਭਰ ਦੋ, ਐਂਟਰੀ ਭਰ ਦਿੰਦੇ।
ਉਹ ਜਾ ਯਾਰ।
ਤੂੰ ਫਿਰ ਇਹ ਰੁਪਏ
ਆ ਬਹਿੰਦੀ ਤਾਂ ਹੈਗੀ ਆ, ਹੁਣ ਕੀ ਕਹੇਗਾ? ਹੁਣ ਤੂੰ ਮੇਰੇ ਹੀ ਫਿਰਦੇ ਆ, ਹੈ ਨਾ ਬਈ?
ਫਿਰਦੇ ਤਾਂ ਤੇਰੇ ਹੀ ਆ।
ਉਹ ਕੀ ਨਾਂ ਸੀ ਯਾਰ ਕਬੂਤਰ ਦਾ? ਨਿੱਕਾ ਸਿੱਧਵਾਂ।
ਹਾਂ, ਨਿੱਕਾ ਸਿੱਧਵਾਂ।
ਹੈਲੋ ਯਾਰ ਉਸਤਾਦ, ਆਪਣਾ ਨਾ ਨਿੱਕਾ ਸਿੱਧਵਾਂ ਤੇ ਕਬੂਤਰ ਸੀਗਾ,
ਇਹ ਵੀ ਆਊਗਾ, ਪਾਣੀ ਲੱਭਦਾ ਫਿਰਦਾ।
ਡਾਰ ਤੇ ਫਿਰਦਾ ਉੱਤੇ ਯਾਰ।
ਇਹ ਵੀ ਪਾਣੀ ਲੱਭਦਾ ਫਿਰਦਾ ਇਹ।
ਇਹ ਸਵੇਰ ਦਾ ਹੀ ਬਹਿਣ ਨੂੰ ਫਿਰਦਾ ਕਬੂਤਰ ਜਬਰਾਂ ਵਾਲੇ ਜਿਵੇਂ ਦਾ।
ਇਹ ਸਵੇਰ ਦੇ ਬਹਿੰਦਾ।
ਨਹੀਂ ਨਹੀਂ, ਉਹ ਤਾਂ ਜਦੋਂ ਕਬੂਤਰ ਤਾਂ ਚੜਦਾ ਸੀਗਾ, ਉਹ ਬਾਈ ਹੁਣੀ ਦਿਖਾ ਕੇ ਆਪਣੇ ਕੋਲੇ ਕਮਰੇ ਜਾ ਕੇ ਪੈ ਗਏ ਉੱਤੇ। ਉਹ ਹੁਣ ਸਾਲੀ ਰਿਕਾਰਡਿੰਗ ਆਈ, ਕਹਿੰਦੇ ਕੱਟਤਾ। ਉਹ ਜਦੋਂ ਕਬੂਤਰ ਤਾਂ ਚੜਦਾ ਸੀ ਉਦੋਂ ਦਿਖਾ ਕੇ ਆਏ ਆ ਉਹਨਾਂ ਨੂੰ।
ਰੂਪੇ ਦੀਂਦਾ ਕੋਈ ਕਬੂਤਰ? ਮੈਨੂੰ ਤਾਂ ਦੀਂਦਾ ਨਹੀਂ ਯਾਰ। ਇੱਕ ਹੀ ਸੀ ਆਹ।
ਹਾਂ,
ਹੈਂ?
ਆ ਜਾਂਦਾ ਉਹਦੇ, ਆ ਜਾਂਦਾ ਪਿਆ।
ਇਹ ਨਹੀਂ, ਇੱਕ ਉਹ ਤਾਂ ਫਿਰਦਾ, ਉਹ ਦਿਖਦਾ ਮੈਨੂੰ ਤਾਂ। ਉਹ ਇਹਦੇ ਉੱਤੇ, ਉਹ ਉਹਦੇ ਉੱਤੇ ਖੜਾ ਇਹਦੇ।
ਯਾਰ ਕੀ ਕਰਨਾ ਸਨੈਪ ਬਾਜੀ ਫੇਰ ਨਹੀਂ ਗੱਲ ਤਾਂ ਆਪਾਂ ਟਾਈਮ ਦੇ ਵਿੱਚ ਆਪਾਂ ਚੜਦਾ ਦਿਖਾ ਕੇ ਉਹ ਕਬੂਤਰ ਆਪਣਾ ਉੱਤੇ ਫਿਰਦਾ ਉਹ।
ਹੈਂ? ਉਹ ਉਹਦੇ ਇੱਕ ਉਹ ਉਹਦੇ ਪਰੇ ਨੂੰ ਮੁੜ ਗਿਆ।
ਨਹੀਂ ਨਹੀਂ, ਹੁਣ ਗਏ ਆ ਉਹ।
ਹੈਂ?
ਮੈਂ ਤਾਂ ਤੈਨੂੰ ਤਾਂ ਨਹੀਂ ਨਹੀਂ, ਉਹ ਆਪਣੇ ਨਿੱਕਾ ਸੱਤਵਾਂ ਤੋਂ ਮੁੰਡਾ ਉਹ ਕੋਲੇ ਆਉਂਦਾ ਹੁੰਦਾ ਵਾ।
ਬਾ ਫਿਰ ਆਪਾਂ ਉੱਥੇ ਕੀ ਕਰਨਾ ਜਾ ਕੇ?
ਉਹਨਾਂ ਉਹ ਯਾਰ ਜਵਾਕ ਕਬੂਤਰ
ਕੀ ਹੋ ਗਿਆ?
ਸਹੀ ਆ ਆਪਣੇ ਕਬੂਤਰ, ਮੈਂ ਕਿਹਾ ਆਪਾਂ ਹੀ ਕਰਨਾ ਫਿਰ ਜਾ ਕੇ ਉੱਥੇ।
ਉਹ ਕਹਿੰਦਾ ਉੱਤੇ ਝੁੰਡ ਫਿਰਦਾ, ਕਹਿੰਦਾ ਵੀਰੇ ਸੌਂਦ ਵਾਲਾ, ਕਹਿੰਦਾ ਉਹਦੇ ਵਰਗਾ ਲੱਗਦਾ ਯਾਰ।
ਆਪਾਂ ਸ਼ਾਮ ਨੂੰ ਚੈੱਕ ਕਰਾ ਦਾਂਗੇ ਇਹਨੇ ਲੱਗਿਆ।
ਰੂਪਾ ਦੱਸੂ ਲੱਭ ਕੇ ਹੁਣ।
ਕਹਿੰਦਾ ਨਿੱਕਾ ਸਿੱਧਵਾਂ ਨਾਲ ਦੇ ਕਬੂਤਰ
ਝਾਲਰ ਵਾਲੀ ਦਿਸੀ ਨਹੀਂ ਬਈ ਐਵੇਂ ਕਹਿੰਦਾ। ਕਾਲੀ ਲਾਲ ਝਾਲਰ ਕੰਧ ਵਾਲੀ।
ਹਾਂ, ਉਹ ਕਹਿੰਦੇ ਉੱਤੇ ਫਿਰਦੀ ਆ ਕਹਿੰਦੇ।
ਤਾਂ ਟੋਲਾ ਕੇ ਲਾ ਕੇ ਮੁੜ ਕੇ ਤਾਂ ਹੀ ਟਾਈਮ ਲਾਇਆ ਸੀ, ਆਪ ਹੀ ਲਾਇਆ ਸੀਗੇ।
ਕਿਵੇਂ?
ਜਿਹੜਾ ਟੋਲਾ ਆਇਆ ਨਾ ਤਾਂ ਉਹ ਝਾਲਰ ਦੂਸਰਾ ਉਹ ਕਬੂਤਰ ਆਇਆ ਨਹੀਂ, ਅਸੀਂ ਟਾਈਮ ਲਾ ਕੇ ਆਏ ਸੀਗੇ।
ਹੁਣ ਆਹ ਦੇ ਫਿਰਦੇ ਯਾਰ ਚਾਰ ਤਾਂ ਆਹ ਦੇ ਬਹੁਤ ਉੱਚੇ ਲੱਗੇ ਖੜੇ ਆ ਦੇ।
ਉਹਦੇ ਆਪਣੇ ਆਪ ਦੇ ਬੰਦੇ ਆ।
ਆਹ ਦੇ ਉੱਤੇ ਖੜੇ ਰੂਪੇ ਦੇ ਸਿਰ ਤੇ।
ਦੂਰਬੀਨ ਲਾ ਕੇ ਦੇਖਦਾ ਹੁੰਦਾ ਸੀ।
ਕਾਲੀ ਲਾਲ ਝਾਲਰ ਆ।
ਆਹ ਮੇਰੀ ਗੱਲ ਸੁਣ,
ਉਹ ਦੂਰਬੀਨ ਨਾਲ ਦਿਖਿਆ ਨਹੀਂ ਹੁੰਦੇ, ਲੱਗਿਆ ਤਾਂ ਅਸੀਂ ਦੇਖਣ ਯਾਰ।
ਮੇਰੀ ਗੱਲ ਤਾਂ ਸੁਣ, ਇੱਥੇ ਅੱਖਾਂ ਤੇ ਲਾ ਲਈ ਨਾ ਆ, ਇਹਦਾ ਫੋਕਸ ਆ, ਅੱਗੇ ਪਿੱਛੇ ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲਾ, ਉਹ ਨਿਗਾਹ ਤੇਰੀ ਸੈੱਟ ਹੋ ਜੂ।
ਉਹ ਪਤਾ ਹੁਣ ਤਾਂ ਹੀ ਦੂਰਬੀਨਾਂ ਨਾਲ ਹੀ ਖੇਡਦਾ ਰਿਹਾ ਉਹ।
ਉਹ ਦੂਰਬੀਨ ਹੱਥ 'ਚ ਦੇਖੀ ਆ ਜਾਂਦਾ ਵਾ, ਉਹਦੇ ਨਾਲ ਉੱਤੋਂ ਘੁਮਾ ਕੇ ਸੈੱਟ ਕਰ।
ਉਹ ਮੈਨੂੰ ਦੀਦਾ ਨਹੀਂ ਉਹਦੇ ਨਾਲ।
ਉਹ ਦੂਰ ਐਵੇਂ ਤੈਨੂੰ ਛੇੜਦੇ ਯਾਰ, ਘੁਮਾ ਕੇ ਲਾ ਰੂਪੇ ਦੂਜੇ ਪਾਸੇ।
ਅੰਕਲ ਦੂਜੇ ਪਾਸੇ ਲਾ, ਦੂਜੇ ਪਾਸੇ ਲਾ।
ਛੇੜਦੇ ਆ ਤੈਨੂੰ ਜਾਂ ਟਿਚਰਾਂ ਕਰਦੇ, ਟਿਚਰਾਂ ਟਿਚਰਾਂ ਕਰਦੇ ਆ ਤੈਨੂੰ।
ਟੀਚਰਾਂ ਕਰਨ ਹੁੰਦੀਆਂ, ਹੋਰ ਕਾਹਦੇ ਲਈ ਹੁੰਦੀਆਂ?
ਐ ਲੈ।
ਆਏ ਲਾ ਅੰਕਲ। ਐ ਥੋੜੀ ਦੇਖੀ, ਇਹਨਾਂ ਦਾ ਪਤਾ ਅੰਕਲ ਨੂੰ। ਮੇਰੇ ਅੱਖਾਂ ਹੀ ਦੂਰਬੀਨ ਆ।
ਹਾਂ,
ਆ ਗੁਰਦੁਆਰੇ ਕੋਲ
ਸਾਡਾ ਰੂਪੇ ਨੂੰ ਪਾਣੀ ਪੂਣੀ ਪਿਆ ਰੂਪੇ ਨੂੰ।
ਲਿਆ ਠੰਡਾ ਪਿਲਾ ਬਾਈ ਰੂਪੇ ਨੂੰ।
ਉਹ ਯਾਰ ਉਹ
ਜਾਂ ਠੰਡਾ ਦੀਆਂ ਬੋਤਲਾਂ ਲਿਆ ਦੋ।
ਪਤਾ ਦੋਨਾਂ ਨੂੰ ਹੀ ਆ।
ਇੱਥੇ ਨਹੀਂ ਨਹੀਂ, ਆ ਇੱਥੇ ਹੀ ਖੜੇ ਆ ਸਾਰੇ ਕਬੂਤਰ।
ਲੰਬਾ ਦੱਸੂਗਾ, ਲੱਭ ਲੱਭ ਕੱਲਾ ਕੱਲਾ ਦੇਖੀ ਹੁਣ।
ਰੱਬ ਦਾ ਹੀ ਰੁਕਿਆ ਅੰਕਲ, ਦੇਖੀ ਬਣਾਇਆ।
ਖੋਪੇ ਤਾਂ ਐ ਲਾਈ ਫਿਰਦਾ, ਉਹਦੇ ਤਾਂ ਫਿਰਦੇ। 7 ਵਜੇ ਤੇ ਨਹੀਂ ਮੁੱਕਦੀ, ਮੈਂ 7 ਵਜੇ ਰੋਟੀ ਖਾ ਲੈਣੀ ਸਭ ਨੇ ਘਰੋਂ ਘਰੀ ਜਾ ਕੇ।
ਗਰਮੀ ਬਹੁਤ, ਅੰਦਰ ਖੜੇ ਤਾਂ
ਉਹ ਨਹੀਂ ਨਹੀਂ, ਠੰਡਾ ਦੇਣਾ, ਦਿਨ ਠੰਡਾ ਅੱਜ।
ਚੱਲਦੀ
ਕਿਉਂ ਲੜਪ੍ਰੀਤ ਹੈਂ?
ਹਾਂ, ਠੰਡਾ ਠੰਡਾ।
ਠੰਡਾ।
ਸਮਾਂ ਕਹਿੰਦਾ ਮੈਂ ਜਗਰਾਉਂ ਤੱਕ ਭੱਜ ਕੇ ਆਉਣਾ ਹੁਣ।
ਲੈ ਤੂੰ ਭੱਜ ਕੇ ਆਉਣਾ।
ਇੱਕ ਆ ਜਾਂਦਾ।
ਤੇ ਮੈਨੂੰ ਪਾਣੀ ਪੂਣੀ ਪਿਆ ਦੋ ਪਹਿਲਾਂ।
ਮੇਰਾ ਤਾਂ ਹੁਣੇ ਮੂੰਹ ਸੁੱਕੀ ਜਾਂਦਾ।
ਸਿੰਮੇ ਦਾ ਪੋਟਾ ਫੁੱਲ ਕਰਕੇ ਤੋਰ ਦੋ।
ਆਲੂ ਬੁਖਾਰਾ ਲਾ ਦੋ ਇਹਨੂੰ, ਆਲੂ ਬੁਖਾਰਾ ਲਾਓ।
ਤੈਨੂੰ ਲਾਉਣਾ।
ਰੂਪ ਗੁਰੂ ਦੱਸ ਕੁਝ ਕਬੂਤਰਾਂ ਬਾਰੇ।
ਇਹ ਲਕੀਰਾਂ ਵਾਲੀ ਆ ਹਨਾ। ਆਹ ਫਿਰਦਾ ਕਿਹੜਾ ਬੇਲਾ ਸੁਬਾਹ ਇਕੱਠਾ ਇੱਥੇ ਟਾਵਰ ਤੇ ਨਹੀਂ ਬਹਿ ਗਿਆ ਸੀ
ਆ ਦੇ ਆ ਗਏ।
ਹਾਂ ਹਾਂ, ਉਹ ਸਾਹਮਣੇ ਆਂਦਾ ਜਿਹੜਾ ਭੈਣ ਚੋ, ਹੁਣ ਤਸੱਲੀਆਂ ਕਰਾਈ ਆਉਂਦਾ ਇਕੱਲਾ ਹੀ ਆ ਗਿਆ ਸਾਈਡ ਤੇ।
ਟੂਸੇ ਪੂਛ ਵਾਲਾ ਨਾ। ਹਾਂ, ਹੁਣ ਬਾਟਾਂ ਵੜਦਾ ਫਿਰਦਾ ਬੇਲਾ। ਇਹ ਸਾਰੀ ਦਿਹਾੜੀ ਉੱਡੂ ਵੇਖ ਲਈ ਸੁਬਾਹ ਪਿਆ।